ਹੁਣ ਲੋਕ ਸਮਝ ਗਏ ਕਿ ਹੁਣ ਭੀੜੀਆਂ ਪਜਾਮੀ ਵਾਲਿਆਂ ਨੂੰ ਪਸੰਦ ਨਹੀਂ ਕਰਦੇ ਲੋਕ, ਹੁਣ ਲੋਕ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਉਹਨੂੰ ਪਸੰਦ ਕਰਦੇ ਨੇ।
ਹਾਂ, ਭੀੜੀ ਪਜਾਮੀ ਵਾਲੇ ਤੁਸੀਂ ਕਿਹਨੂੰ ਕਹਿ ਰਹੇ ਹੋਗੇ?
ਬਾਜਵਾ ਸਾਹਿਬ ਜੀ ਉਹ ਭੀੜੀ ਜੀ ਪਜਾਮੀ ਪਾ ਕੇ ਚਲੇ ਜਾਂਦੇ ਨੇ, ਮੈਂ ਕਹਿਣਾ ਜੀ ਐ ਕਹਿਣਾ, ਲੋਕ ਪਸੰਦ ਨਹੀਂ ਕਰਦੇ ਉਹਨਾਂ ਨੂੰ।
ਹੂੰ,
ਉਹਨਾਂ ਨੂੰ ਅੱਜ ਦੇਖ ਲਓ ਤੁਸੀਂ ਦੋਹਾਂ ਦੇ ਕੀ ਬਣਿਆ। ਮੈਨੂੰ ਇਹ ਵੀ ਪਤਾ ਲੱਗਿਆ ਸੂਤਰਾਂ ਨੂੰ ਵੀ ਇਹਨਾਂ ਨੂੰ ਦੋਹਾਂ ਨੂੰ ਨੋਟਿਸ ਹੋ ਗਿਆ, ਹਾਈ ਕਮਾਂਡ ਵੱਲੋਂ ਨੋਟਿਸ ਹੋਇਆ ਇਹਨਾਂ ਨੂੰ, ਸ਼ਾਇਦ ਛੇਤੀ ਕੋਈ ਨਾ ਕੋਈ ਰਿਜ਼ਲਟ ਦਾ ਚੋਣ ਤੋਂ ਬਾਅਦ ਸਾਹਮਣੇ ਆ ਜਾਊਗਾ।
ਅੱਛਾ, ਹਾਂ
ਕਾਂਗਰਸ ਪਾਰਟੀ ਨਾ ਕਿਸੇ ਟਾਈਮ ਦਲਿਤਾਂ ਦੀ ਪਾਰਟੀ ਜਾਣੀ ਜਾਂਦੀ ਸੀ, ਵੀ ਦਲਿਤ ਸਮਾਜ ਵੱਡੇ ਪੱਧਰ ਤੇ ਜੁੜਿਆ ਸੀ।
ਹਾਂ। ਆਪਣੇ ਨਾਲ ਜੁੜੇ ਨੇ ਅੱਜ ਉੱਘੇ ਪੱਤਰਕਾਰ ਇੰਦਰਜੀਤ ਸਾਧੋਹੇੜੀ, ਰੋਜ਼ਾਨਾ ਸਪੋਕਸਮੈਨ ਤੋਂ ਲੰਮੇ ਸਮੇਂ ਤੋਂ ਜਿਹੜੀ ਪੱਤਰਕਾਰੀ ਕਰਦੇ ਆ ਰਹੇ ਨੇ। ਦਰਸ਼ਕੋ, ਜੇ ਆਪਾਂ ਗੱਲ ਕਰੀਏ ਜਿਮਨੀ ਚੋਣਾਂ ਦੀ, ਜੇ ਆਪਾਂ ਗੱਲ ਕਰੀਏ ਜਿਮਨੀ ਚੋਣਾਂ ਦੀ, ਪੱਤਰਕਾਰ ਜੀ, Tarn Taran ਜਿਮਨੀ ਚੋਣ ਦੀ ਜੇ ਆਪਾਂ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਤੀਜੇ ਚੌਥੇ ਨੰਬਰ ਦੇ ਉੱਪਰ ਜਿਹੜੀ ਆ ਰਹੀ ਆ। ਆਮ ਆਦਮੀ ਪਾਰਟੀ ਦੀ ਜਿਹੜੀ VOTING ਆ ਉਹ ਬਹੁਤ ਜ਼ਿਆਦਾ ਹੈਗੀ। ਤੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕਾਂਗਰਸ ਤੀਜੇ ਚੌਥੇ ਨੰਬਰ ਤੇ ਕਿਉਂ ਪਿੱਛੇ ਨੂੰ ਆ ਰਹੀ ਆ? ਇਹਦੇ ਵਿੱਚ ਰਾਜਾ ਵੜਿੰਗ ਦਾ ਸਹਿਯੋਗ ਆ, ਕਿਹਦਾ ਸਹਿਯੋਗ ਆ ਵੀ ਕਾਂਗਰਸ ਪਿੱਛੇ ਨੂੰ ਆ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਗੁਰਸੇਵਕ, ਇੱਕ ਸਪਸ਼ਟ ਜਿਹਾ ਮੈਂ ਗੱਲ ਕਰਨਾ ਚਾਹਣਾ ਵੀ ਦਲਿਤ ਸਮਾਜ ਨੂੰ ਦਾਦ ਦੇਣੀ ਪਣੂਗੀ ਇਹਦੀ, ਵੀ ਉਹਨਾਂ ਨੇ ਦਿਖਾ ਦਾ ਜੇ ਕੋਈ ਸਾਡੇ ਖਿਲਾਫ ਬੋਲਦਾ ਨਾ, ਸਾਡੇ ਖਿਲਾਫ ਬੋਲਦਾ ਤਾਂ ਅਸੀਂ ਉਹਨਾਂ ਨੂੰ ਖੂੰਜੇ ਵੀ ਲਾਉਣਾ ਜਾਣਦੇ ਹਾਂ।
ਹੂੰ ਹੂੰ ਹੂੰ
ਅੱਜ ਜੇ ਜਿਮਨੀ ਚੋਣ ਦੇ ਵਿੱਚ ਜੋ ਕਾਂਗਰਸ ਦਾ ਹਾਲ ਹੋਇਆ ਉਹ ਸਾਰੇ ਸਾਰਿਆਂ ਦੇ ਸਾਹਮਣੇ ਆ।
ਹੂੰ
ਕਾਂਗਰਸ ਦਾ ਇਹੀ ਹਾਲ ਹੋਣਾ, ਦਲਿਤ ਸਮਾਜ ਦੇ ਨਾਲ ਇਹ ਧੱਕਾ ਕਰੂਗੀ। ਦਲਿਤ ਸਮਾਜ ਦੇ ਪ੍ਰਤੀ ਜੋ ਇਹਨਾਂ ਦਾ ਪੰਜਾਬ ਦਾ ਸੂਬਾ ਪ੍ਰਧਾਨ ਸੀ ਨਾ, ਉਹਦੀ ਜੋ ਸ਼ਬਦਾਵਲੀ ਤੀ ਸਰਦਾਰ ਬੂਟਾ ਸਿੰਘ, ਜਿਹੜੇ ਇੱਕ ਮਹਾਨ ਆਗੂ ਹੋਏ ਨੇ, ਖਾਸ ਕਰ ਦਲਿਤ ਸਮਾਜ ਨੂੰ ਵੱਡਾ ਉਹਨਾਂ ਨੇ ਮਾਣ ਬਖਸ਼ਿਆ ਸੀ, ਖਾਸ ਕਰ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਉਹ ਸੰਬੰਧਿਤ ਸੀ।
ਹੂੰ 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 ਹੂੰ
ਉੱਥੇ ਮਜ਼੍ਹਬੀ ਸਿੱਖ ਭਾਈਚਾਰੇ ਦੀ ਗਿਣਤੀ ਵੱਡੀ ਆ।
ਹੂੰ
ਉਹਨਾਂ ਨੇ ਇਹ ਦਿਖਾਤਾ ਉਹਨਾਂ ਨੂੰ ਕਾਂਗਰਸੀਆਂ ਨੂੰ, ਨਾਲੇ ਉਹ ਹੰਕਾਰੇ ਹੋਏ ਰਾਜੇ ਨੂੰ, ਵੀ ਦਲਿਤ ਸਮਾਜ ਵਾਲੇ ਹੁਣ ਉਹ ਨਹੀਂ ਰਹੇ, ਹੁਣ ਵੀ ਅੱਗੇ ਸੋਡੀਆਂ ਬੋਤਲਾਂ ਗੈਲ ਜਾਂ ਪੈਸਿਆਂ ਦੇ ਗੈਲ ਵੋਟਾਂ ਪਾ ਦਿੰਦੇ ਤੇ ਹੁਣ ਇਹਨਾਂ ਦੀ ਜ਼ਮੀਰ ਜਾਗੀ ਹੋਈ ਆ।
ਹੂੰ
ਇਹ ਬਾਬਾ ਸਾਹਿਬ ਦੇ ਵਾਰਸ ਨੇ, ਇਹ ਡਾਕਟਰ ਭੀਮ ਰਾਓ ਅੰਬੇਦਕਰ ਨੇ ਇਹਨਾਂ ਨੂੰ ਸੰਵਿਧਾਨ ਦਿੱਤਾ, ਜੋ ਵੋਟ ਦਾ ਹੱਕ ਦਿੱਤਾ।
ਹੂੰ
ਇਹ ਵੋਟ ਦਾ ਹੁਣ ਪੜ੍ਹੇ ਲਿਖਿਆ ਸਮਾਜ ਹੋ ਗਿਆ, ਅੱਗੇ ਵਾਲਾ ਸਮਾਜ ਨਹੀਂ ਰਿਹਾ।
ਹੂੰ
ਹੁਣ ਲੋਕ ਸਮਝ ਗਏ ਕਿ ਹੁਣ ਭੀੜੀਆਂ ਪਜਾਮੀ ਵਾਲਿਆਂ ਨੂੰ ਪਸੰਦ ਨਹੀਂ ਕਰਦੇ ਲੋਕ, ਹੁਣ ਲੋਕ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਉਹਨੂੰ ਪਸੰਦ ਕਰਦੇ ਨੇ।
ਹਾਂ, ਭੀੜੀ ਪਜਾਮੀ ਵਾਲੇ ਤੁਸੀਂ ਕਿਹਨੂੰ ਕਹਿ ਰਹੇ ਹੋਗੇ?
ਬਾਜਵਾ ਸਾਹਿਬ ਜੀ ਉਹ ਭੀੜੀ ਜੀ ਪਜਾਮੀ ਪਾ ਕੇ ਚਲੇ ਜਾਂਦੇ ਨੇ, ਮੈਂ ਕਹਿਣਾ ਜੀ ਐ ਕਹਿਣਾ, ਲੋਕ ਪਸੰਦ ਨਹੀਂ ਕਰਦੇ ਉਹਨਾਂ ਨੂੰ।
ਹੂੰ,
ਉਹਨਾਂ ਨੂੰ ਅੱਜ ਦੇਖ ਲਓ ਤੁਸੀਂ ਦੋਹਾਂ ਦੇ ਕੀ ਬਣਿਆ। ਮੈਨੂੰ ਇਹ ਵੀ ਪਤਾ ਲੱਗਿਆ ਸੂਤਰਾਂ ਨੂੰ ਵੀ ਇਹਨਾਂ ਨੂੰ ਦੋਹਾਂ ਨੂੰ ਨੋਟਿਸ ਹੋ ਗਿਆ, ਹਾਈ ਕਮਾਂਡ ਵੱਲੋਂ ਨੋਟਿਸ ਹੋਇਆ ਇਹਨਾਂ ਨੂੰ, ਸ਼ਾਇਦ ਛੇਤੀ ਕੋਈ ਨਾ ਕੋਈ ਰਿਜ਼ਲਟ ਦਾ ਚੋਣ ਤੋਂ ਬਾਅਦ ਸਾਹਮਣੇ ਆ ਜਾਊਗਾ।
ਅੱਛਾ, ਹਾਂ, ਹੂੰ
ਇਹ ਵੀ ਚੋਣ ਦੇ ਸਾਹਮਣੇ ਦੇਖੋ, ਇੱਕ ਪਾਸੇ ਬਿਹਾਰ ਦੇ ਵਿੱਚ ਕੁਝ ਵੀ ਹੋਇਆ, ਰੁਝਾਨ ਕੁਝ ਵੀ ਹੋਏ ਨੇ, ਉੱਥੋਂ ਜਿਹੜੇ ਇਹਨਾਂ ਦੇ ਆਗੂ ਨੇ ਰਾਹੁਲ ਗਾਂਧੀ, ਉਹਨਾਂ ਨੂੰ ਹਰੇਕ ਬਹੁਤ ਵਧੀਆ ਆਗੂ ਮੰਨਦੇ ਨੇ। ਉਹਨਾਂ ਨੇ ਵੋਟ ਚੋਰੀ ਉੱਤੇ ਕਿੱਡਾ ਮੁੱਦਾ ਚੱਕਿਆ, ਐਡਾ ਬੜਾ ਕੇਂਦਰ ਦੇ ਨਾਲ ਟੱਕਰ ਲੈਣੀ, ਮੁੱਦਾ ਲੈਣਾ।
ਹਾਂ। ਹਾਂ,
ਇੱਕ ਉਹ ਜਿਹੜੇ ਗੁਜਰਾਤ ਦੇ ਦੋ ਲੀਡਰ ਨੇ, ਨਰਿੰਦਰ ਮੋਦੀ ਜੀ ਤੇ ਅਮਿਤ ਸ਼ਾਹ, ਇੱਕ ਉਹਨਾਂ ਨਾਲ ਟੱਕਰ ਲਈ ਆ ਉਹਨਾਂ ਨੇ, ਟੱਕਰ ਲੈ ਕੇ ਵੋਟ ਚੋਰੀ ਦਾ ਸਾਹਮਣੇ ਸਪਸ਼ਟ ਕਰਤਾ ਉਹਨਾਂ ਨੇ।
ਟੱਕਰ ਲੈਣ ਮੌਜੂਦਾ ਸਰਕਾਰ ਨਾਲ।
ਪਰ ਇੱਕ ਪਾਸੇ ਇਹਨਾਂ ਦੇ ਆਹ ਲੀਡਰ ਨੇ ਰਾਜੇ ਵਰਗੇ ਜਾਂ ਬਾਜਵੇ ਵਰਗੇ, ਜਿਹੜੇ ਪਹਿਲਾਂ ਚੰਨੀ ਦੀ ਚੰਨੀ ਦੀ ਕਿੰਤੂ ਪਰੰਤੂ ਕਰਿਆ ਬਾਜਵੇ ਨੇ।
ਹੂੰ
ਸਾਡੇ ਦਲਿਤ ਸਮਾਜ ਨੇ ਦੇਖਦਾ ਵੀ ਸਾਡੇ ਲੀਡਰ ਬਾਰੇ ਕਿਸੇ ਬਾਰੇ ਬੋਲੋਗੇ ਅਸੀਂ ਫਿਰ ਉੱਥੇ ਇਹ ਨਹੀਂ ਦੇਖਦੇ।
ਹੂੰ ਹੂੰ
ਕਾਂਗਰਸ ਨੂੰ ਇਹ ਸਬਕ ਸਿੱਖਣਾ ਪਊ ਅੱਜ। ਜੇ ਕਾਂਗਰਸ ਅੱਜ ਨਾ ਜਾਗੀ ਤਾਂ ਇਹੀ ਹਾਲ ਕਾਂਗਰਸ ਦਾ ਆਉਣ ਵਾਲੀਆਂ ਚੋਣਾਂ ਦੇ ਵਿੱਚ।
ਰੰਗ ਪਰਖਦੇ ਨੇ, ਨਸਲ ਪਰਖਦੇ ਨੇ, ਅਜਿਹੇ ਲੋਕਾਂ ਨੇ ਕਾਂਗਰਸ ਨੂੰ ਅੱਜ ਥੱਲੇ ਸਿੱਟਤਾ।
ਕਾਂਗਰਸ ਪਾਰਟੀ ਨਾ ਕਿਸੇ ਟਾਈਮ ਦਲਿਤਾਂ ਦੀ ਪਾਰਟੀ ਜਾਣੀ ਜਾਂਦੀ ਸੀ ਵੀ ਦਲਿਤ ਸਮਾਜ ਵੱਡੇ ਪੱਧਰ ਤੇ ਜੁੜਿਆ ਸੀ, ਪਰ ਕਾਂਗਰਸ ਪਾਰਟੀ ਦੇ ਵਿੱਚ ਜਦੋਂ ਅਜਿਹੇ ਲੀਡਰ ਰਾਜੇ ਵੜਿੰਗ ਵਰਗੇ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਾਂਗਰਸ ਦਾ ਨਾਸ਼ ਕੀਤਾ, ਜਿਹੜੇ ਕਿ ਦਲਿਤ ਸਮਾਜ ਨੂੰ ਨਫ਼ਰਤ ਕਰਦੇ ਨੇ ਜਿਹੜੇ ਲੋਕ, ਉਹ ਲੋਕ ਜਦੋਂ ਅੱਗੇ ਆ ਗਏ ਉਹਨਾਂ ਲੋਕਾਂ ਨੇ ਕਾਂਗਰਸ ਦੀ ਫੱਟੀ ਪੋਚਤੀ।
ਹਾਂ ਹਾਂ ਹੂੰ ਹੂੰ
ਨਹੀਂ ਕਾਂਗਰਸ ਅੱਜ ਕਾਂਗਰਸ ਜੋ ਉੱਥੇ ਅੱਜ ਦੇਖਿਆ ਉੱਥੇ ਤੁਸੀਂ, ਮੈਂ ਸੱਤਵੇਂ ਅੱਠਵੇਂ ਦੇ ਰੁਝਾਨ ਤੱਕ ਦੇਖ ਰਿਹਾ ਸੀ, ਰਾਉਂਡ ਤੱਕ ਦੇਖ ਰਿਹਾ ਸੀ, ਅਕਾਲੀ ਦਲ ਵੱਡੀ ਫੈਟ ਦੇ ਰਿਹਾ ਸੀ।
ਹੂੰ
ਅਕਾਲੀ ਦਲ ਨੂੰ ਜੇ ਨੁਕਸਾਨ ਕਰਿਆ ਤਾਂ ਉਹ ਮਨਦੀਪ ਸਿੰਘ ਜਿਹੜਾ ਖੜਾ ਸੀ ਵਾਰਸ ਪੰਜਾਬ ਦੇ, ਉਹ ਕਿਤੇ ਨਾ ਕਿਤੇ ਅਕਾਲੀ ਦਲ ਦੀ ਵੋਟ ਕਰਦਾ।
ਵਾਰਸ ਪੰਜਾਬ
ਨਹੀਂ ਅੱਜ ਅਕਾਲੀ ਦਲ ਦਾ ਕੋਈ ਹੋਰ ਰਿਜ਼ਲਟ ਹੋਣਾ ਸੀ।
ਜੇ ਵਾਰਸ ਪੰਜਾਬ ਪਾਰਟੀ ਨਾ ਖੜੀ ਹੁੰਦੀ ਤਾਂ ਲੱਗਦਾ ਨਹੀਂ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਬਾਜੀ ਮਾਰ ਜਾਂਦੀ।
ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਮਿਹਨਤ ਕੀਤੀ ਹੈ ਜੀ।
ਹੂੰ
ਜਿਹੜਾ ਉਹਨਾਂ ਨੇ ਉਮੀਦਵਾਰ ਖੜਾਈ ਹੈ ਬੀਬੀ, ਉਹ ਵੀ ਇੱਕ ਬਹੁਤ ਵਧੀਆ ਪਰਿਵਾਰ ਦੇ ਵਿੱਚ। ਅਕਾਲੀ ਦਲ ਦੀ ਇੱਕ ਗੱਲ ਮੈਂ ਮੰਨਦਾ ਵੀ ਅਕਾਲੀ ਦਲ ਨੇ ਠੋਕਰਾਂ ਖਾ ਕੇ ਅਕਾਲੀ ਦਲ ਦੀ ਜੋ ਮਿਹਨਤ ਕੀਤੀ ਹੈ ਅਕਾਲੀ ਦਲ ਨੇ ਉੱਥੇ ਗਰਾਊਂਡ ਲੈਵਲ ਤੇ, ਉਹ ਮਿਹਨਤ ਦਾ ਫਲ ਅੱਜ ਅਕਾਲੀ ਦਲ ਭਾਵੇਂ ਹਾਰ ਬਸਕ ਜਾਵੇ, ਪਰ ਇਹ ਅਕਾਲੀ ਦਲ ਨੇ ਦਿਖਾਤਾ ਵੀ ਅਕਾਲੀ ਦਲ ਹੀ ਖੇਤਰੀ ਪਾਰਟੀ ਆ, ਅਕਾਲੀ ਦਲ ਹੀ ਪੰਜਾਬ ਦੇ ਮਸਲਿਆਂ ਦੀ, ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੀ ਗੱਲ ਕਰ ਸਕਦਾ। ਕਿਤੇ ਕਾਂਗਰਸ ਵੱਲ ਲੋਕਾਂ ਦਾ ਬੜਾ ਰੁਝਾਨ ਸੀ, ਕਾਂਗਰਸ ਨੂੰ ਲੋਕ ਚਾਹੁੰਦੇ ਸੀ।
ਤੁਹਾਨੂੰ ਪੱਤਰਕਾਰ ਜੀ, ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਪਿਛਲੇ ਸਮੇਂ ਤੋਂ ਜਿਹੜੀ ਪਛੜਦੀ ਜਾ ਰਹੀ ਪਾਰਟੀ ਆ, ਪਰ ਅੱਜ ਵੜਿੰਗ ਦੇ ਬਿਆਨਾਂ ਕਰਕੇ ਲੱਗਦਾ ਨਹੀਂ ਵੀ ਕਿਤੇ ਅੱਜ ਕਾਂਗਰਸ ਥੱਲੇ ਜਾ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਉੱਪਰ ਨੂੰ ਜਾ ਰਿਹਾ?
ਦੇਖੋ, ਉਹਦਾ ਅਸਰ ਤਾਂ ਜ਼ਰੂਰ ਹੋਇਆ। ਦਲਿਤ ਸਮਾਜ ਦੇ ਲੋਕਾਂ ਨੇ ਅਕਾਲੀ ਦਲ ਨੂੰ, ਪਹਿਲਾਂ ਅਕਾਲੀ ਦਲ ਨੇ ਕੀ ਕਰਿਆ ਸੀ, ਜਦੋਂ ਪਹਿਲਾਂ ਦੋ ਵਾਰ ਸਰਕਾਰ ਬਣੀ ਹੈ ਨਾ, ਉਦੋਂ ਅਕਾਲੀ ਦਲ ਨੇ ਕਈ ਦਲਿਤ ਭਲਾਈ ਸਕੀਮਾਂ ਚਲਾਈਆਂ।
ਹੂੰ ਹੂੰ
ਉਹ ਸਕੀਮਾਂ ਦੇ ਨਾਲ ਕੀ ਹੋਇਆ, ਅਕਾਲੀ ਦਲ ਦੁਬਾਰਾ ਐਸੀ ਵੋਟ ਦੇ ਨਾਲ, ਕਹਿੰਦੇ ਹੁੰਦੇ ਸੀ ਅਕਾਲੀ ਦਲ ਦੇ ਲੀਡਰ ਵੀ ਜੇ ਅਕਾਲੀ ਦਲ ਦੀ ਦੁਬਾਰੇ ਸਰਕਾਰ ਬਣੀ ਹੈ, ਜਿਹੜੇ ਐਸੀ ਸਮਾਜ ਨੂੰ ਸਹੂਲਤਾਂ ਦਿੱਤੀਆਂ ਨੇ, ਅਕਾਲੀ ਦਲ ਦੀ ਦੁਬਾਰਾ ਰਿਪੀਟ ਸਰਕਾਰ ਤਾਂ ਹੋਈ ਸੀ। ਪਰ ਬਾਅਦ ਚ ਅਕਾਲੀ ਦਲ ਵੀ ਐਸੀ ਸਮਾਜ ਨੂੰ ਕੱਟਣਾ ਸ਼ੁਰੂ ਕਰਤਾ ਜੀ। ਅਕਾਲੀ ਦਲ ਦੇ ਕੁਝ ਲੀਡਰਾਂ ਨੂੰ ਕੱਟਿਆ। ਮੈਂ ਸਾਡੇ ਨਾਭੇ ਲੀਡਰ ਹੁੰਦੇ ਤੇ ਬਲਵੰਤ ਸਿੰਘ ਸਾਹਪੁਰ, ਤੇ ਸਾਡੇ ਕਈ ਲੀਡਰ ਸਮਾਜ ਦੇ ਲੀਡਰ ਸੀ ਗੋਬਿੰਦ ਸਿੰਘ ਕਾਂਝਲਾ, ਉਹੇ ਜਿਹੇ ਵੱਡੇ ਲੀਡਰ ਨੂੰ, ਕਈ ਹੋਰ ਲੀਡਰ ਦਲਿਤ ਸਮਾਜ ਦੇ ਜਿਨ੍ਹਾਂ ਨੂੰ ਅਕਾਲੀ ਦਲ ਨੇ ਕੱਟਣਾ ਸ਼ੁਰੂ ਕਰਤਾ ਸੀ, ਤੇ ਉਹਦੇ ਕਾਰਨ ਭਾਈਚਾਰੇ ਦੇ ਵਿੱਚ ਬੜੀ ਨਿਰਾਸ਼ਤਾ ਗਈ।
ਹੂੰ
ਮਾਰ ਦੇ ਕਾਰਨ ਅਕਾਲੀ ਦਲ ਨੀਵਾਂ ਗ੍ਰਾਫ ਗਿਰਦਾ ਜਾ ਰਿਹਾ ਸੀ। ਪਰ ਜੋ ਰਾਜਾ ਵੜਿੰਗ ਨੇ ਉੱਥੇ ਬਿਆਨਬਾਜ਼ੀ ਕੀਤੀ ਹੈ ਦਲਿਤ ਦਲਿਤਾਂ ਦੇ ਸੰਬੰਧੀ, ਜੋ ਉਹਦੇ ਬਿਆਨਾਂ ਵਿੱਚੋਂ ਝਲਕਿਆ, ਜੋ ਕਹਿਣਾ ਚਾਹੁੰਦਾ ਸੀ ਦਲਿਤ ਸਮਾਜ ਬਾਰੇ, ਉਹ ਇੱਕ ਕਾਲੇ ਰੰਗ ਦਾ ਸੀ ਜੀ, ਉਹ ਪੱਠੇ ਪਾਉਂਦਾ ਸੀ, ਬੜੀ ਸ਼ਬਦਾਵਲੀ ਉਹਨੇ ਮਾੜੀ ਬੋਲੀ ਆ, ਤੇ ਅੱਜ ਉਹ ਲੁਕਦਾ ਫਿਰਦਾ, ਉਹ ਆਪਣੀ ਪੇਸ਼ ਵੀ ਨਹੀਂ ਹੋ ਰਿਹਾ।
ਹਾਂ ਹਾਂ
ਕਹਿੰਦੇ ਪੇਸ਼ੀਆਂ ਦੇ ਐਸੀ ਕਮਿਸ਼ਨ ਨੇ ਵੀ ਉਹਨੂੰ ਸੱਦਿਆ ਹੋਇਆ, ਉੱਥੇ ਜਾ ਨਹੀਂ ਰਿਹਾ।
ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਹੋਣੀ ਆ ਲੋਕਾਂ ਨੇ ਰਾਜੇ ਵੜਿੰਗ ਨੂੰ ਤਾਂ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਦਲਿਤ ਸਮਾਜ ਨੇ ਖਾਸ ਕਰਕੇ ਨਹੀਂ ਵੜਨ ਦੇਣਾ, ਕਿਉਂਕਿ ਜਿਹੜਾ ਦਲਿਤ ਸਮਾਜ ਉਹਨਾਂ ਨੂੰ ਪਿਆਰ ਕਰਦਾ ਸੀ, ਉਹਦੇ ਬਾਰੇ।
ਦੇਖੋ ਜੀ, ਬਹੁਤ ਬਹੁਤ ਸਾਰੇ ਲੋਕਾਂ ਦੇ ਬੜੇ ਲੀਡਰ, ਮੈਂ ਸਾਡੇ ਬੜੇ ਲੀਡਰਾਂ ਦੇ ਬਿਆਨ ਸੁਣ ਰਿਹਾ ਸੀ, ਐਸੀ ਸਮਾਜ ਦੇ ਲੀਡਰਾਂ ਦੇ, ਉਹ ਕਹਿੰਦੇ ਇਹ ਸਾਡੇ ਪਿੰਡ ਆ ਜੇ ਜੀ, ਅਸੀਂ ਇਹਨੂੰ ਦੱਸਾਂਗੇ ਅਸੀਂ ਕੌਣ ਹੁੰਦੇ ਹਾਂ, ਅਸੀਂ ਇਹਨੂੰ ਮੈਂ ਦੱਸਾਂਗੇ।
ਹੂੰ
ਮੈਨੂੰ ਲੱਗਦਾ ਕਾਂਗਰਸ ਪਾਰਟੀ ਨੂੰ ਇਹ ਖੂੰਜੇ ਲਾਉਣਾ ਪਊਗਾ, ਇਹਨੂੰ ਉੱਥੇ ਕਿਤੇ ਪਾਰਲੀਮੈਂਟ ਮੈਂਬਰ ਬਣਿਆ, ਉੱਥੇ ਆਪਦਾ ਉੱਥੇ ਹੀ ਜਾਈ ਜਾਵੇ, ਇਹ ਉੱਥੇ ਜੋ ਕੁਝ ਕਰਨਾ ਚਾਹੁੰਦਾ ਉੱਥੇ ਕਹੀ ਜਾਵੇ।
ਹੂੰ
ਕਾਂਗਰਸ ਪਾਰਟੀ ਕਿਸੇ ਸੁਲਝੇ ਹੋਏ ਨੂੰ, ਕਿਸੇ ਚੰਗੇ ਹੋਏ ਆਗੂ ਨੂੰ ਅੱਗੇ ਲਿਆ ਕੇ ਦਾ ਦਲਿਤ ਸਮਾਜ ਨੇ ਇਹਨਾਂ ਨੂੰ ਕੱਟ ਦੇਣਾ, ਇਹਨਾਂ ਨੂੰ ਦਲਿਤ ਸਮਾਜ ਦਾ ਰੁਝਾਨ ਹੁਣ ਇਹਨਾਂ ਵੱਲ ਨਹੀਂ ਰਿਹਾ ਨਾ ਦਲਿਤ ਸਮਾਜ ਨੂੰ। ਮੈਂ ਤਾਂ ਦਲਿਤ ਸਮਾਜ ਨੂੰ ਇਹੀ ਅਪੀਲ ਕਰੂੰਗਾ ਗੁਰਸੇਵਕ ਵੀ ਯਾਰ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਕਿਉਂ ਇਹਨਾਂ ਪਾਰਟੀਆਂ ਦੇ ਮਗਰ ਲੱਗਦੇ ਹੋ? ਸਾਨੂੰ ਵੋਟ।
ਲੱਗਦਾ ਨਹੀਂ ਵੀ ਜਿੱਦਾਂ ਆਮ ਲੋਕ ਨੇ, ਆਮ ਲੋਕਾਂ ਦੀ ਵੋਟ ਬਹੁਤ ਜ਼ਿਆਦਾ ਆ, ਐਸਸੀ ਐਸਟੀ ਓਬੀਸੀ ਲੋਕਾਂ ਦੀ ਵੋਟ ਬਹੁਤ ਜ਼ਿਆਦਾ ਆ। ਜੇ ਆਪਾਂ ਗੱਲ ਕਰੀਏ ਜਰਨਲ ਵਰਗ, ਜਰਨਲ ਵਰਗ ਲੋਕ ਤਾਂ ਜ਼ਿਆਦਾਤਰ ਮੁੰਡੇ ਕੁੜੀਆਂ ਪੜ੍ਹ ਲਿਖ ਕੇ ਬਾਹਰ ਜਾ ਰਹੇ ਨੇ।
ਇਹ ਗੱਲ ਗੁਰਸੇਵ ਗੁਰਸੇਵਕ ਗੱਲ ਇਹ ਤੁਹਾਡੀ ਤੁਹਾਡੀ ਗੱਲ ਬਹੁਤ ਨੋਟ ਕਰਨ ਵਾਲੀ ਹੈ।
ਪੰਜਾਬ ਦੇ ਵਿੱਚ ਗਿਣਤੀ ਕਿਹਦੀ ਵੱਧ ਆ, ਉਹਦੇ ਬਾਰੇ ਕੀ ਉਹਦੇ ਬਾਰੇ ਕੀ ਕਹਿਣਾ?
ਮੈਂ ਵੀ ਗੱਲ ਕਈ ਵਾਰ ਨੋਟ ਕਰਦਾ ਨਾ ਵੀ ਜਿੰਨੇ ਇਹਨਾਂ ਦੇ ਪਹਿਲਾਂ ਸਾਡੇ, ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲ ਰਿਹਾ, ਨਾ ਕਿਸੇ ਦੀ ਗੱਲ ਕਰ ਰਿਹਾ, ਪਰ ਸਾਡੇ ਸਮਾਜ ਦੀ ਜਿਹੜੀ ਗਿਣਤੀ ਜ਼ਿਆਦਾ ਆ ਉਰੇ, ਕਿਉਂਕਿ ਸਾਡੇ ਕੋਲ ਉਹ ਪਾਵਰ ਨਹੀਂ ਹੈਗੀ, ਨਾ ਸਾਡੇ ਕੋਲ ਰਿਸ਼ਤੇਦਾਰ ਇੰਨੇ ਤਕੜੇ ਨੇ, ਨਾ ਹੀ ਸਾਡੇ ਕੋਲ ਇੰਨਾ ਪਾਵਰ ਆ ਵੀ ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜ ਸਕੀਏ।
ਹੂੰ
ਇਹਨਾਂ ਦੇ ਇੱਕ ਇੱਕ ਬੱਚਾ ਹੁੰਦਾ, ਉਹਨਾਂ ਕੋਲ ਇਹਨਾਂ ਕੋਲ ਖੁੰਝਾ ਹੁੰਦੀ ਆ, ਉਹ ਵੇਚ ਵੱਟ ਕੇ ਜੇ ਬੱਚੇ ਨੂੰ ਬਾਹਰ ਸਿੱਟ ਕਰਦੇ ਨੇ, ਉਹ ਇੱਕ ਇੱਕ ਬੱਚਾ ਹੁੰਦਾ।
ਹੂੰ
ਇੱਥੇ ਜ਼ਿਆਦਾਤਰ ਗਿਣਤੀ, ਮੈਂ ਕਿਸੇ ਬੜੇ ਲੀਡਰ ਦਾ ਬਿਆਨ ਸੁਣ ਰਿਹਾ ਸੀ, ਕਹਿੰਦਾ ਜੀ ਉਰੇ ਸਾਡੇ ਆ ਦਸ ਬਾਰਾਂ ਘਰ ਜਰਨਲਾਂ ਦੇ ਨੇ, ਤੇ ਕਹਿੰਦਾ ਇੱਥੇ ਸਾਡੇ ਇੱਕ ਵੀ ਬੱਚਾ ਨਹੀਂ ਹੈਗਾ, ਕੋਈ ਦਵਾਈ ਦਵਾਉਣ ਵਾਲੇ ਨਹੀਂ ਹੈਗਾ।
ਹੂੰ
ਸਾਡੇ ਵਾਲੇ ਤਾਂ ਯਾਰ ਮੈਂ ਕਹਿੰਦਾ ਸਾਰੇ ਪਰਿਵਾਰਾਂ ਦੇ ਉਰੀ ਰਹਿੰਦੇ ਨੇ, ਕਿਸੇ ਦੀ ਬੱਚਾ ਜਿਹੜਾ ਕਿਤੇ ਜਾਂ ਨੌਕਰੀ ਦੇ ਲਾਗੇ ਮਾੜਾ ਮੋਟਾ ਫੌਜ ਦੇ ਵਿੱਚ ਭਰਤੀ ਹੋ ਜਾਂਦਾ।
ਇਹਦਾ ਮਤਲਬ ਫਿਰ ਬਹੁਜਨ ਗਿਣਤੀ ਤੇ ਇਹਨਾਂ ਦੀ ਹੈ।
ਸਾਡੇ ਵਾਲੇ ਸਮਾਜ ਦੀ ਗਿਣਤੀ ਆ। ਮੈਂ ਸਾਡੇ ਸਮਾਜ ਨੂੰ ਇਹੀ ਗੱਲ ਕਹਿਣਾ ਵੀ ਆਪ ਇਕੱਠੇ ਹੋਵੋ, ਜਿਹਨੂੰ ਚੁਣਨਾ ਚਾਹੁੰਦੇ ਹੋ ਇਕੱਠੇ ਹੋ ਕੇ ਚੁਣੋ। ਬਾਕੀ ਸਮਾਜ ਦਾ ਲੀਡਰ ਅਜਿਹਾ ਅੱਗੇ ਲਿਆਓ ਜਿਹੜਾ ਲੀਡਰ ਸਾਡੇ ਲਈ ਕੁਝ ਬੋਲਦਾ, ਸਾਡੇ ਲਈ ਕੁਝ ਕਰ ਸਕਦਾ, ਜਿਹੜਾ ਲੀਡਰ ਸਾਡੇ ਧੜੱਲੇ ਨਾਲ ਬੋਲਦਾ, ਉਹਨੂੰ ਇਹ ਨਾ ਦੇਖੋ।
ਹੂੰ
ਚਲੋ ਲੀਡਰਾਂ ਦੀ ਪਰਖ ਸਮਾਜ ਨੂੰ ਚਾਹੀਦੀ ਆ ਵੀ ਕੌਣ ਸਾਡੇ ਲਈ ਕਰ ਸਕਦਾ।
ਲੋਕ ਜੇ ਆਪਾਂ ਗੱਲ ਕਰੀਏ ਪੱਤਰਕਾਰ ਜੀ, ਵੀ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਕਨੀ, ਝਾੜੂ ਦੀ ਸਰਕਾਰ ਕਨੀ ਬਹੁਤ ਜ਼ਿਆਦਾ ਰੁਝਾਨ ਦੇਖਣ ਨੂੰ ਮਿਲ ਰਿਹਾ, ਜਿੱਥੇ ਕਿ ਓਪੋਜਿਟ ਪਾਰਟੀਆਂ ਕਹਿੰਦੇ ਸੀ ਵੀ ਝਾੜੂ ਨੂੰ ਅਸੀਂ ਤੀਲਾ ਤੀਲਾ ਕਰ ਦਾਂਗੇ, ਝਾੜੂ ਨੂੰ ਬਖੇਰ ਦਾਂਗੇ, ਝਾੜੂ ਤਾਂ ਫਿਰ ਹਰ ਪਾਸੇ ਜਿੱਤ ਹੀ ਜਿੱਤ ਹੁੰਦੀ ਜਾ ਰਹੀ ਆ।
ਗੱਲ ਕੀ
ਪਹਿਲਾਂ ਬਾਨਵੇਂ ਲੈਤੀਆਂ ਨੇ, ਹਰ ਜਿਮਨੀ ਚੋਣ ਦੇ ਵਿੱਚ ਹਰ ਪਾਸੇ ਜਿਹੜਾ ਝਾੜੂ ਬਾਜੀ ਮਾਰ ਰਿਹਾ, ਉਹਦੇ ਬਾਰੇ ਕੀ ਕਹਿਣਾ ਵੀ ਇਹਨਾਂ ਦੇ ਅਜਿਹੇ ਕੀ ਕੰਮ ਕਰੇ ਹੋਏ ਨੇ ਜਿਹੜਾ ਬਾਜੀ ਮਾਰਦੇ ਜਾ ਰਹੇ ਨੇ?
ਦੇਖੋ ਜੀ, ਇੱਕ ਤਾਂ ਜਿਮਨੀ ਚੋਣ ਦੇ ਵਿੱਚ ਇਹ ਹੁੰਦਾ ਵੀ ਸਰ ਸਰਕਾਰ ਸਰਕਾਰ ਜਿੱਤਦੀ ਹੁੰਦੀ ਹੈ ਜੀ ਜਿਮਨੀ ਚੋਣ ਤਾਂ। ਵੈਸੇ ਲੋਕਾਂ ਦੇ ਜਿਹੜੇ ਵਿਰੋਧ ਕਰਨ ਵਾਲੇ ਉਹ ਕਿੰਨੇ ਕੁ ਲੋਕ ਨੇ ਤੁਸੀਂ ਦੇਖ ਲਿਓ। ਜਿਮਨੀ ਚੋਣ ਦੇ ਵਿੱਚ ਦੇਖਿਆ ਤੁਸੀਂ ਰਿਜ਼ਲਟ ਕਿੰਨਾ, ਦੇਖੋ ਕਿੰਨੀਆਂ ਵੋਟ ਕਿਵੇਂ ਹੋਣਾ, ਰਾਉਂਡ ਚੱਲ ਰਹੇ ਨੇ, ਰਿਜ਼ਲਟ ਕੀ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੀ ਕਿ ਸਰਕਾਰ ਸੰਜੀਦਾ ਢੰਗ ਨਾਲ ਚੱਲੀ ਜਾਵੇ ਤੇ ਜਿਹੜੇ ਉਧਰ ਗੱਲਾਂ ਕਰ ਰਹੇ ਨੇ ਵਿਰੋਧੀ ਧਿਰ ਦੇ ਵਿੱਚ, ਵਿਰੋਧੀ ਧਿਰ ਵੀ ਕੋਈ ਸਟਰੋਂਗ ਨਹੀਂ ਹੈਗੀ। ਇਸ ਕਰਕੇ ਲੋਕਾਂ ਨੂੰ ਫੇਰ ਵੀ ਲੱਗਦਾ ਯਾਰ ਵੀ ਸਰਕਾਰ ਆ ਜਿਹੜੀ ਸੱਤਾਧਾਰੀ ਸਰਕਾਰ ਨੂੰ ਲੈ ਕੇ ਅਲੱਗ ਕਹਿੰਦਾ ਵਿਕਾਸ ਹੋ ਜਾਣਗੇ ਹਲਕੇ।